ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਆਏ ਦਿਨ ਕੋਈ ਨਾ ਕੋਈ ਕਾਰਵਾਈ ਸਾਹਮਣੇ ਆਉਂਦੀ ਹੈ। ਜਾਂ ਤਾਂ ਛਾਪੇਮਾਰੀ ਕੀਤੀ ਜਾਂਦੀ ਹੈ ਜਦੋਂ ਦੋਸ਼ ਲੱਗਦੇ ਨੇ, ਜੇਕਰ ਸਬੂਤ ਮਿਲ ਜਾਣ ਤਾਂ ਫਿਰ ਗ੍ਰਿਫਤਾਰੀ ਵੀ ਹੋ ਜਾਂਦੀ ਹੈ। ਤੇ ਕਈ ਮਾਮਲਿਆਂ ਵਿੱਚ ਜਦੋਂ ਸ਼ਿਕਾਇਤ ਮਿਲਦੀ ਹੈ, ਮੁੱਢਲੀ ਪੜਤਾਲ ਤੋਂ ਬਾਅਦ ਪਾਇਆ ਜਾਂਦਾ ਹੈ ਕਿ ਹਾਂ ਵਾਕਈ ਰਿਸ਼ਵਤ ਮੰਗੀ ਜਾ ਰਹੀ ਹੈ, ਫਿਰ ਟਰੈਪ ਲਗਾ ਕੇ ਕਈ ਵਾਰਾਂ ਰੰਗੇ ਹੱਥੀਂ ਕਾਬੂ ਕੀਤੇ ਜਾਂਦੇ ਨੇ ਮੁਲਜ਼ਮ। ਤੇ ਹੁਣ ਇੱਕ ਹੋਰ ਕਾਰਵਾਈ ਸਾਹਮਣੇ ਆਈ ਹੈ, ਜਿਸ ਦੇ ਵਿੱਚ ਬੀਤੇ ਦਿਨ ਇੱਕ BDPO ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕਾਬੂ ਕੀਤਾ ਗਿਆ। ਵਿਜੀਲੈਂਸ ਦੇ ਅੜਿੱਕੇ BDPO ਉਦੋਂ ਚੜ੍ਹਿਆ ਜਦੋਂ ਉਸ ਦੀ ਸ਼ਿਕਾਇਤ ਇੱਕ ਪਿੰਡ ਦੇ ਵਾਸੀ ਵੱਲੋਂ ਆਈ। ਹੁਣ ਜਿਹੜਾ ਸ਼ਿਕਾਇਤਕਰਤਾ ਹੈ ਉਹ ਦੋ ਹਜ਼ਾਰ ਉੱਨੀ ਤੋਂ ਚੌਵੀ ਦੌਰਾਨ ਰਹੀ ਸਰਪੰਚ ਦਾ ਪਤੀ ਹੈ। ਉਸ ਸ਼ਿਕਾਇਤਕਰਤਾ ਦੇ ਵੱਲੋਂ ਕੀ ਕੀ ਦੋਸ਼ ਲਾਏ ਗਏ ਨੇ, ਜਿਸ ਦੇ ਆਧਾਰ ਦੇ ਉੱਤੇ ਫਿਰ ਵਿਜੀਲੈਂਸ ਨੂੰ ਜਦੋਂ ਸ਼ਿਕਾਇਤ ਮਿਲੀ, ਮੁੱਢਲੀ ਪੜਤਾਲ ਕੀਤੀ ਗਈ ਤਾਂ ਫਿਰ ਰੰਗੇ ਹੱਥੀਂ ਪੈਸੇ ਲੈਂਦਿਆਂ ਉਸ BDPO ਨੂੰ ਕਾਬੂ ਕਰ ਲਿਆ ਗਿਆ। ਹੁਣ ਜਿਹੜੇ ਵੇਰਵੇ ਸਾਹਮਣੇ ਆਏ ਨੇ ਉਸ ਵਿੱਚ ਦੱਸਿਆ ਗਿਆ ਹੈ ਕਿ ਆਦੇਸ਼ ਸਖਤ ਦੇ ਦਿੱਤੇ ਗਏ ਨੇ ਮੁੱਖ ਮੰਤਰੀ ਦੇ ਦਫ਼ਤਰ ਤੋਂ ਹਮੇਸ਼ਾ ਦੀ ਤਰ੍ਹਾਂ ਕਿ ਪੰਜਾਬ ਸਰਕਾਰ ਦੇ ਦੌਰਾਨ ਇਸ ਪੰਜਾਬ ਦੀ ਹਦੂਦ ਅੰਦਰ ਕੋਈ ਵੀ ਭ੍ਰਿਸ਼ਟਾਚਾਰ ਕਰੇਗਾ, ਕਿਸੇ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਚਾਹੇ ਉਹ aam aadmi party ਦਾ ਕੋਈ ਵੱਡਾ ਛੋਟਾ ਨੇਤਾ ਹੋਵੇ ਜਾਂ ਫਿਰ ਕੋਈ ਸਰਕਾਰੀ ਅਧਿਕਾਰੀ, ਕਿਸੇ ਨੂੰ ਵੀ ਇਸ ਮਾਮਲੇ ਦੇ ਵਿੱਚ ਬਖਸ਼ਿਆ ਨਾ ਜਾਵੇ। ਉਸੇ ਕਰਕੇ ਜ਼ੀਰੋ ਸਹਿਣਸ਼ੀਲਤਾ ਨੀਤੀ ਤਹਿਤ ਦਾਅਵਾ ਕੀਤਾ ਗਿਆ ਕਿ punjab vigilance bureau ਨੇ ਬਲਾਕ ਵਿਕਾਸ ਤੇ ਪੰਚਾਇਤ ਅਫਸਰ BDPO ਰਈਆ ਜ਼ਿਲ੍ਹਾ amritsar Kulwant Singh ਨੂੰ ਚਾਲੀ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਵਿਜੀਲੈਂਸ ਦੇ ਬੁਲਾਰੇ ਵੱਲੋਂ ਵੀ ਦੱਸਿਆ ਗਿਆ ਕਿ ਗ੍ਰਿਫਤਾਰੀ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਸ਼ਾਹਪੁਰ ਦੇ ਇੱਕ ਨਿਵਾਸੀ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਕੀਤੀ ਗਈ ਹੈ। ਉਹਨਾਂ ਇਹ ਵੀ ਦੱਸਿਆ ਕਿ ਸ਼ਿਕਾਇਤਕਰਤਾ ਦੀ ਪਤਨੀ ਸਾਲ ਦੋ ਹਜ਼ਾਰ ਉੱਨੀ ਤੋਂ ਚੌਵੀ ਤੱਕ ਪਿੰਡ ਸ਼ਾਹਪੁਰ ਦੀ ਸਰਪੰਚ ਰਹੀ ਸੀ। ਉਸ ਦੇ ਕਾਰਜਕਾਲ ਦੌਰਾਨ ਪੰਚਾਇਤ ਫੰਡਾਂ ਦੇ ਗਬਨ ਤੇ ਜਾਅਲੀ ਜੌਬ ਕਾਰਡ ਬਣਾਉਣ ਦੇ ਦੋਸ਼ ਲੱਗੇ ਸਨ। ਸ਼ਿਕਾਇਤਕਰਤਾ ਨੇ ਦੋਸ਼ ਲਗਾਇਆ ਕਿ ਉਕਤ BDPO ਨੇ ਜਾਂਚ ਅਧਿਕਾਰੀ ਹੋਣ ਦੇ ਨਾਤੇ ਉਕਤ ਮਾਮਲੇ ਨੂੰ ਨਿਪਟਾਉਣ ਬਦਲੇ ਉਸ ਤੋਂ ਇੱਕ ਲੱਖ ਰੁਪਏ ਰਿਸ਼ਵਤ ਮੰਗੀ। ਸ਼ਿਕਾਇਤਕਰਤਾ ਨੇ ਰਿਸ਼ਵਤ ਦੀ ਰਕਮ ਘੱਟ ਕਰਨ ਦੀ ਬੇਨਤੀ ਕੀਤੀ, ਪਰ ਅਧਿਕਾਰੀ ਰਿਸ਼ਵਤ ਦੀ ਉਕਤ ਰਕਮ ਤੇ ਅੜਿਆ ਰਿਹਾ। ਬੁਲਾਰੇ ਨੇ ਵੀ ਦੱਸਿਆ ਕਿ ਇਸ ਸ਼ਿਕਾਇਤ ਦੀ ਮੁੱਢਲੀ ਜਾਂਚ ਉਪਰੰਤ vigilance bureau ਦੀ ਟੀਮ ਨੇ ਜਾਲ ਵਿਛਾ ਕੇ ਮੁਲਜ਼ਮ BDPO ਨੂੰ ਦੋ ਸਰਕਾਰੀ ਗਵਾਹਾਂ ਦੀ ਮੌਜੂਦਗੀ 'ਚ ਸ਼ਿਕਾਇਤਕਰਤਾ ਤੋਂ ਰਿਸ਼ਵਤ ਦੀ ਪਹਿਲੀ ਕਿਸ਼ਤ ਵਜੋਂ ਚਾਲੀ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ। ਇਸ ਸੰਬੰਧੀ ਮੁਲਜ਼ਮ ਵਿਰੁੱਧ vigilance bureau ਦੇ ਥਾਣਾ ਅੰਮ੍ਰਿਤਸਰ ਰੇਂਜ ਵਿਖੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਤੇ ਉਹਨਾਂ ਇਹ ਵੀ ਦੱਸਿਆ ਕਿ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਮੁਲਜ਼ਮ ਨੂੰ ਤੇ ਇਸ ਮਾਮਲੇ ਦੀ ਅਗਲੇਰੀ ਜਾਂਚ ਵੀ ਜਾਰੀ ਰਹੇਗੀ। ਹੁਣ ਇੱਥੇ ਦੋ ਤਰ੍ਹਾਂ ਦਾ ਭ੍ਰਿਸ਼ਟਾਚਾਰ ਹੈ। ਇੱਕ ਤਾਂ ਪਹਿਲਾਂ ਦੋਸ਼ ਲੱਗੇ ਪਿੰਡ ਸ਼ਾਹਪੁਰ ਦੀ ਸਰਪੰਚ ਦੇ ਉੱਤੇ ਕਿ ਜਿਹੜੇ ਪੰਚਾਇਤ ਦੇ ਫੰਡਾਂ ਦਾ ਗਬਨ ਹੋਇਆ ਜਾਂ ਫਿਰ ਜਾਅਲੀ ਜੌਬ ਕਾਰਡ ਬਣਾਉਣ ਦੇ ਦੋਸ਼ ਲੱਗਦੇ ਨੇ। ਇਸ ਦੀ ਜਾਂਚ ਕੌਣ ਕਰ ਰਿਹਾ ਸੀ? ਇਹ BDPO Kulwant Singh. ਔਰ ਇਸ BDPO ਨੇ ਉਸ ਮਾਮਲੇ ਨੂੰ ਰਫਾ ਦਫਾ ਕਰਨ ਦੇ ਬਦਲੇ ਇੱਕ ਲੱਖ ਰੁਪਈਆ ਰਿਸ਼ਵਤ ਮੰਗ ਲਈ ਤੇ ਰਿਸ਼ਵਤ ਮੰਗਣ ਦੀ ਜਿਹੜੀ ਰਕਮ ਘਟਾਉਣ ਦੀ ਗੱਲ ਆਖੀ ਗਈ ਤਾਂ ਜਦੋਂ ਇਸ ਮਾਮਲੇ ਵਿੱਚ ਚਾਲੀ ਹਜ਼ਾਰ ਰੁਪਏ ਪਹਿਲੀ ਕਿਸ਼ਤ ਦਿੱਤੀ ਜਾਣੀ ਸੀ ਤਾਂ ਉਦੋਂ ਹੀ ਵਿਜੀਲੈਂਸ ਨੇ ਕਾਬੂ ਕਰ ਲਿਆ। ਹੁਣ ਇਸ ਮਾਮਲੇ ਦੇ ਵਿੱਚ ਜਿਹੜੇ ਸ਼ਿਕਾਇਤਕਰਤਾ ਨੇ ਕਿ ਵਾਕਿਆ ਹੀ ਉਸ ਦੀ ਪਤਨੀ ਕਸੂਰਵਾਰ ਸੀ ਜਾਂ ਫਿਰ ਉਹ ਝੂਠੇ ਦੋਸ਼ ਸਨ। ਇੱਕ ਪਾਸੇ ਤੇ ਉਹ ਮਾਮਲੇ ਦੀ ਜਾਂਚ ਪੜਤਾਲ ਦਾ ਵਿਸ਼ਾ ਹੈ, ਦੂਜੇ ਪਾਸੇ ਉਸ ਮਾਮਲੇ ਨੂੰ ਰਫਾ ਦਫਾ ਕਰਨ ਦੇ ਬਦਲੇ ਜਿਹੜੀ ਇੱਕ ਨਵੀਂ ਰਿਸ਼ਵਤ ਹੋਰ ਲਈ ਜਾ ਰਹੀ ਸੀ, ਉਸ ਮਾਮਲੇ ਵਿੱਚ BDPO ਜ਼ਰੂਰ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ ਫਸ ਗਿਆ। ਹਾਲਾਂਕਿ ਜਿਹੜੇ ਗਬਨ ਕਰਨ ਦੇ ਪੰਚਾਇਤ ਦੇ ਫੰਡਾਂ ਨੂੰ ਦੋਸ਼ ਲੱਗੇ ਸਨ, ਉਸ ਮਾਮਲੇ ਨੂੰ ਰਫਾ ਦਫਾ ਕਰਨ ਦੇ ਲਈ BDPO ਤਾਂ ਫਸ ਗਿਆ, ਪਰ ਉਹ ਦੋਸ਼ ਸੱਚੇ ਸੀ ਕਿ ਝੂਠੇ, ਹਾਲੇ ਉਸ ਦੀ ਪੜਤਾਲ ਹੋਣੀ ਬਾਕੀ ਸੀ। ਉਸ ਮਾਮਲੇ ਦੇ ਵਿੱਚ ਵੀ ਦੇਖਦੇ ਆ ਕਿ ਦੋਸ਼ ਸੱਚੇ ਨਿਕਲਦੇ ਆ ਕਿ ਨਹੀਂ। ਔਰ ਜੇਕਰ ਰਿਸ਼ਵਤ ਦੇਣ ਦੀ ਹਾਮੀ ਭਰ ਦਿੱਤੀ ਗਈ ਸੀ ਤੇ ਇਸ ਦਾ ਮਤਲਬ ਸਾਫ਼ ਸੀ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਗੜਬੜੀ ਤਾਂ ਦੇ ਖਦਸ਼ੇ ਤਾਂ ਜ਼ਰੂਰ ਰਹੇ ਹੋਣਗੇ। ਹੁਣ ਦੇਖਦੇ ਆ ਕਿ ਪਿੰਡ ਸ਼ਾਹਪੁਰ ਦੇ ਉਸ ਸਰਪੰਚ ਦੇ ਉੱਤੇ ਕੀ ਝੂਠੇ ਦੋਸ਼ ਕਿਸੇ ਵੱਲੋਂ ਲਗਾਏ ਗਏ ਔਰ ਉਸ ਝੂਠੇ ਦੇ ਦੋਸ਼ਾਂ ਦੇ ਵਿੱਚ ਇਵਜ ਦੇ ਵਿੱਚ ਫਸਾਉਣ ਦੀ ਖਾਤਰ ਹੀ BDPO ਨੇ ਕੀ ਪੈਸੇ ਮੰਗੇ ਸਨ, ਰਿਸ਼ਵਤ ਮੰਗੀ ਸੀ। ਹੁਣ ਇਹ ਸਾਰੇ ਮਾਮਲੇ ਦੀ ਅਗਲੇਰੀ ਜਾਂਚ ਹੋਣੀ ਹਾਲੇ ਬਾਕੀ ਹੈ। ਉਸ ਤੋਂ ਪਤਾ ਲੱਗੇਗਾ ਕਿ BDPO ਦਾ ਇਸ ਮਾਮਲੇ ਦੇ ਵਿੱਚ ਕਿੰਨਾ ਕਸੂਰ ਹੈ ਔਰ ਇਸ ਤੋਂ ਪਹਿਲਾਂ ਜਿਹੜੇ ਕੇਸ ਵਿੱਚ ਉਹ ਰਫਾ ਦਫਾ ਕਰਨ ਲਈ ਪੈਸੇ ਮੰਗ ਰਿਹਾ ਸੀ, ਕੀ ਉਹ ਝੂਠ ਝੂਠਾ ਕੇਸ ਸੀ, ਸੱਚਾ ਸੀ। ਇਸ ਦੇ ਬਾਰੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਖੁਲਾਸੇ ਹੋ ਸਕਦੇ ਨੇ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।